ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਈ ਆਪਾਂ ਖੜ੍ਹੇ ਹਾਂ ਪਿੰਡ ਅਮਲਾ ਸਿੰਘ ਵਾਲੇ, ਕਿਸਾਨ ਭਰਾਵਾਂ ਲਈ ਵੀਰੇ ਖਬਰ ਆ ਇਹ। ਇਹ ਸਾਡਾ ਮਤਲਬ ਬੀਜ ਆ, ਮੁਸਲ ਚੌਲ ਨੇ, ਚੌਦਾਂ ਸੌ ਇੱਕ ਬੀਜ ਆ ਬਾਈ। ਜਿਹੜੇ ਭਰਾ ਡਰ ਜਾਂਦੇ ਵੀ ਸੁੱਕ ਜੂ ਜਾਂ ਵੀ ਕੋਈ ਬਿਮਾਰੀ ਲੱਗ ਜੂ, ਕੁਛ ਵੀ ਆ ਬਾਈ, ਕੁਛ ਨਹੀਂ ਹੁੰਦਾ ਹੈਗਾ, ਹੈ ਨਾ। ਵੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਆ ਮਿਹਨਤ ਦੀ ਬਾਈ। ਹਰੇਕ ਕੰਮ ਨੂੰ ਆਪਾਂ ਮਿਹਨਤ ਭਾਲਦਾ ਹਰੇਕ ਕੰਮ ਹੀ, ਹੈ ਨਾ। ਇਹਦੇ ਵਾਸਤੇ ਮਿਹਨਤ ਦੀ ਜ਼ਰੂਰਤ ਆ ਬਾਈ। ਸਾਡੇ ਪਿੰਡ ਦਸ ਕਿੱਲੇ ਲੱਗੇ ਵੇ ਨੇ। ਇਹ ਬਾਈ ਆ ਨਾ ਜਿਹੜਾ ਪ੍ਰਦੀਪ, ਇਹਨੇ ਪਹਿਲਾਂ ਵਾਲੇ ਸਾਲ ਵੀ ਲਾਇਆ ਸੀਗਾ ਬਾਈ। ਇਹਦੀ ਪੈਦਾਵਾਰ ਮਤਲਬ ਛੱਬੀ ਤੋਂ ਤੀਹ ਕੁਇੰਟਲ ਤੱਕ ਆ। ਬਹੁਤ ਵਧੀਆ ਬਾਈ ਪੈਦਾਵਾਰ ਆ। ਜਿਹੜਾ ਵੀ ਮਤਲਬ ਕਿਸਾਨ ਭਰਾ ਦੇਖਣਾ ਚਾਹੁੰਦਾ, ਇੱਥੇ ਆ ਕੇ ਦੇਖ ਸਕਦੇ ਹੋ। ਅਤੇ ਬਾਈ ਨੇ ਆਹ ਮਤਲਬ ਇਹਦੇ ਦਵਾਈ ਸਪਰੇਅ ਕੀਤੀ ਆ, ਠੀਕ ਆ ਜੀ। ਅਤੇ ਆਹ ਦੇਖੋ ਫੰਗੋ, ਠੀਕ ਆ ਜੀ। ਮਤਲਬ ਕੋ ਮਤਲਬ ਆਪਾਂ ਮੰਨਦੇ ਹਾਂ, ਹੈ ਨਾ, ਕੁਛ ਬਿਮਾ ਬਿਮਾਰੀ ਨਾਲ ਖਰਾਬ ਹੋ ਜਾਂਦੀ ਹੈ ਜੀਰੀ ਜਾਂ ਕੁਛ ਵੀ ਹੋ ਜਾਂਦਾ। ਸਾਡੇ ਪਿੰਡ ਵੀ ਕਈਆਂ ਨੇ ਵਾਹਤੀ ਬਾਈ ਇਹ ਚੀਜ਼, ਕਿਉਂਕਿ ਬਾਈ ਮਿਹਨਤ ਕਰਨੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ। ਕਈਆਂ ਦੇ ਕੱਖ ਪੱਠਾ ਐਂ ਆਮ ਖੜ੍ਹਾ ਹੁੰਦਾ ਚੌਲਾਂ ਦੇ ਵਿੱਚ, ਪਰ ਆਹ ਬਾਈ ਦੀ ਬਾਈ ਇੰਨੀ ਮਿਹਨਤ ਆ, ਕੱਖ ਪੱਠਾ ਵੱਟ 'ਤੇ ਵੀ ਨਹੀਂ ਹੈਗਾ, ਦੇਖੋ, ਠੀਕ ਆ। ਇਹ ਸਪਰੇਅ ਮਾਰੀ, ਕੱਖਾਂ ਕੋਲ ਸਭ ਚੱਕ ਦਾ ਕੰਮ। ਅਤੇ ਬਾਈ ਨੰਬਰ ਦੋ ਗੱਲ ਜਿਹੜੀ, ਅਤੇ ਜੇ ਤੁਸੀਂ ਗਾਹਾਂ ਨੂੰ ਇਹ ਬੀਜ ਲਾਉਂਦੇ ਹੋ, ਡਰਨ ਦੀ ਕੋਈ ਲੋੜ ਨਹੀਂ ਬਾਈ। ਸਭ ਤੋਂ ਜ਼ਰੂਰਤ ਆ ਬਾਈ ਮਿਹਨਤ ਦੀ, ਹੈ ਨਾ। ਮਿਹਨਤ ਕਰੋ ਵੀਰੇ। ਅਤੇ ਸਾਡੇ ਪਿੰਡ ਆ ਕੇ ਤੁਸੀਂ ਦੇਖ ਸਕਦੇ ਹੋ, ਦਸ ਕਿੱਲੇ ਝਾੜ ਬਹੁਤ ਆ ਬਾਈ, ਝਾੜ ਬਹੁਤ ਇਹਦਾ। ਅਤੇ ਆਹ ਸਾਹਮਣੇ ਸਾਰਾ ਇਹੀ ਬੀਜ ਆ ਬਾਈ, ਚੌਦਾਂ ਇੱਕ ਚੌਦਾਂ ਸੌ ਇੱਕ ਬੀਜ ਆ ਸਾਰਾ। ਅਤੇ ਬਾਈ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਅਤੇ ਤਾਂ ਜੋ ਕਿ ਮਤਲਬ ਜਿਹਨੂੰ ਬਾਈ ਨੂੰ ਨਹੀਂ ਪਤਾ ਇਹ ਚੀਜ਼ਾਂ ਬਾਰੇ, ਹੈ ਨਾ, ਵੀ ਚੌਦਾਂ ਸੌ ਇੱਕ ਵੀ ਵਧੀਆ ਜਾਂ ਘਟੀਆ, ਝਾੜ ਕਿਵੇਂ ਹੁੰਦਾ। ਬਹੁਤ ਵਧੀਆ ਝਾੜ ਆ ਬਾਈ। ਵੀਡੀਓ ਸ਼ੇਅਰ ਕਰਿਆ ਕਰੋ। ਜਿਹਨੇ ਨਹੀਂ ਵੀ ਲਾਇਆ ਬਾਈ, ਲਾਓ ਮੁਸਲ ਚੌਲ, ਹੈ ਨਾ। ਚਲੋ ਐਂ ਹੁੰਦਾ ਵੀ ਜਲਦੀ ਪੱਕ ਜਾਂਦੇ ਨੇ, ਨਾ, ਤੁਹਾਨੂੰ ਪਤਾ ਹੀ ਹੈਗਾ। ਅਤੇ ਬਾਈ ਵੀਡੀਓ ਸ਼ੇਅਰ ਕਰਿਓ ਅਤੇ ਆਪਾਂ ਫਿਰ ਮਿਲਦੇ ਹਾਂ ਕਿਸੇ ਹੋਰ ਨਵੇਂ ਟੌਪਿਕ 'ਤੇ। ਧੰਨਵਾਦ ਬਾਈ।